ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਦੀ ਗੁਰਬਾਣੀ ਦਾ ਫਰਮਾਨ ਹੈ, ਦੇਂਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜਗੰਤਰ ਖਾਹੀ ਖਾਹੇ। ਸੋ ਪਾਤਸ਼ਾਹ ਜੀ ਗੁਰਬਾਣੀ ਦੇ ਅੰਦਰ ਫਰਮਾਨ ਕਰ ਰਹੇ ਨੇ ਕਿ ਇਹ ਮਨੁੱਖ ਹੈ ਜੋ ਮਨੁੱਖ ਦੇ ਕੋਲ ਸਰੀਰ ਹੈ, ਅੱਖਾਂ ਨੇ, ਕੰਨ, ਨੱਕ, ਜੋ ਵੀ ਸਰੀਰਕ ਅੰਗ ਨੇ, ਉਹ ਸਾਰੇ ਪਰਮਾਤਮਾ ਦੀ ਹੀ ਦਿੱਤੀ ਹੋਈ ਦੇਣ ਹੈ। ਤੇ ਇਹਦੇ ਕੋਲ ਜਿੰਨੀਆਂ ਵੀ ਵਸਤਾਂ ਨੇ, ਉਹ ਸਾਰੀਆਂ ਪ੍ਰਭੂ ਦੀਆਂ ਦਾਤਾਂ ਨੇ। ਇਹਦੇ ਵਿੱਚ ਮਨੁੱਖ ਦਾ ਕੁਝ ਵੀ ਆਪਣਾ ਨਹੀਂ। ਇੱਥੋਂ ਤੱਕ ਕਿ ਜਿਵੇਂ ਕਿਸੇ ਦੇ ਸਰੀਰ ਅੰਦਰ ਕਿਸੇ ਵੀ ਤਰੀਕੇ ਦੀ ਘਾਟ ਹੋਵੇ, ਅੰਗ ਦੀ ਜਮਾਂਦਰੂ ਘਾਟ ਹੋਵੇ, ਤਾਂ ਮਨੁੱਖ ਉਹਨੂੰ ਕਦੀ ਪੂਰਿਆਂ ਨਹੀਂ ਕਰ ਸਕਦਾ, ਕਿਉਂਕਿ ਦਾਤ ਤੇ ਪ੍ਰਭੂ ਦੀ ਹੈ। ਜੇ ਮਨੁੱਖ ਆਪਣੇ ਆਪ ਕੁਝ ਕਰ ਸਕਦਾ ਹੁੰਦਾ ਤੇ ਉਹ ਅੰਗ ਪੈਰ ਸਹੀ ਕਰ ਲੈਂਦਾ, ਪਰ ਜਿਹਦੀ ਜਮਾਂਦਰੂ ਘਾਟ ਹੋਵੇ ਉਹ ਠੀਕ ਨਹੀਂ ਹੁੰਦਾ। ਇੱਥੋਂ ਇਹ ਨਿਸ਼ਚਾ ਕਰ ਸਕਦੇ ਹਾਂ ਕਿ ਇਹ ਦਾਤਾਂ ਪ੍ਰਭੂ ਦੀਆਂ ਨੇ। ਇਸ ਦੇ ਉਲਟ ਜੇ ਕੋਈ ਮਨੁੱਖ ਆਪਣੇ ਆਪ ਨੂੰ ਫਿਰ ਵੱਡਾ ਦਾਨੀ ਸਮਝ ਰਿਹਾ ਹੋਵੇ, ਮਨੁੱਖ ਇਹ ਕਵੇ ਮੇਰੇ ਕੋਲ ਧਨ ਹੈ, ਮੈਂ ਬੜਾ ਵੱਡਾ ਦਾਨੀ ਹਾਂ, ਮੈਂ ਲੋਕਾਂ ਨੂੰ ਪੈਸੇ ਦਿੰਦਾ ਹਾਂ, ਲੋਕਾਂ ਨੂੰ ਦਾਨ ਦਿੰਦਾ ਹਾਂ, ਇਹ ਉਹਦੀ ਬੇਸਮਝੀ ਹੋ ਸਕਦੀ ਹੈ। ਕਿਉਂਕਿ ਸਾਧ ਸੰਗਤ ਜੇ ਪਰਮਾਤਮਾ ਨੇ ਧਨ ਦਿੱਤਾ ਹੀ ਨਾ ਹੁੰਦਾ, ਫਿਰ ਉਹ ਦਾਨੀ ਕਿਵੇਂ ਬਣਦਾ? ਇੰਨਾ ਹੀ ਨਹੀਂ, ਧਨ ਤਾਂ ਕਿਸੇ ਕੋਲ ਬਹੁਤ ਹੈ, ਪਰ ਪਰਮਾਤਮਾ ਨੇ ਉਸ ਨੂੰ ਮਦਦ ਕਰਨ ਵਾਲੀ, ਸੇਵਾ ਕਰਨ ਵਾਲੀ ਬਿਰਤੀ ਨਹੀਂ ਦਿੱਤੀ, ਤਾਂ ਧਨ ਹੁੰਦੇ ਹੋਏ ਵੀ ਉਹ ਦਾਨੀ ਨਹੀਂ ਬਣ ਸਕਦਾ। ਇਸ ਲਈ ਕੇਵਲ ਧਨ ਹੀ ਨਹੀਂ, ਦੂਜਿਆਂ ਦੀ ਮਦਦ ਕਰਨ ਵਾਲੀ ਬਿਰਤੀ ਜਿਹੜੀ ਹੁੰਦੀ ਹੈ, ਸੇਵਾ ਭਾਵਨਾ ਵਾਲੀ ਬਿਰਤੀ ਹੁੰਦੀ ਹੈ ਸਾਧ ਸੰਗਤ ਜੀ, ਉਹ ਵੀ ਉਸ ਮਾਲਕ ਦੀ ਦੇਣ ਹੈ, ਮਾਲਕ ਦੀ ਦਾਤ ਹੈ। ਇਸ ਤਰ੍ਹਾਂ ਦਾਤਾਂ ਨੂੰ ਆਪਣਾ ਸਮਝਣਾ ਸਭ ਤੋਂ ਵੱਡੀ ਅਗਿਆਨਤਾ ਹੈ ਮਨੁੱਖ ਦੀ, ਜਿਹੜੀ ਮਨੁੱਖ ਨੂੰ ਕੁਰਾਹੇ ਪਾ ਦਿੰਦੀ ਹੈ। ਗੁਰੂ ਪਾਤਸ਼ਾਹ ਬਾਰ-ਬਾਰ ਸਮਝਾਉਣਾ ਕਰਦੇ ਨੇ, ਜਿਵੇਂ ਪਾਤਸ਼ਾਹ ਕਹਿੰਦੇ, ਦੇਂਦੇ ਟੋਟ ਨਾ ਆਵਈ, ਲੈ ਲੈ ਥੱਕ ਪਾਈ। ਸੋ ਪਾਤਸ਼ਾਹ ਸਮਝਾਉਂਦੇ ਨੇ, ਬਾਰ-ਬਾਰ ਦ੍ਰਿੜ ਕਰਾਉਂਦੇ ਨੇ ਕਿ ਇਹ ਮਨੁੱਖ ਜੁਗਾ ਜਗੰਤਰਾਂ ਤੋਂ ਇਹ ਕਰਤਾਰ ਨੇ ਜਿਹੜੀ ਰਚਨਾ ਰਚੀ ਹੋਈ ਹੈ ਨਾ, ਜੀਵ ਉਦੋਂ ਤੋਂ ਇਹਨਾਂ ਨੂੰ, ਇਹਨਾਂ ਦਾਤਾਂ ਨੂੰ ਵਰਤਦਾ ਆ ਰਿਹਾ ਏ, ਖਾਂਦਾ ਆ ਰਿਹਾ ਏ। ਜੀਵ ਤਾਂ ਦਾਤਾਂ ਨੂੰ ਵਰਤ ਵਰਤ ਕੇ ਮਰ ਖੱਪ ਗਿਆ, ਥੱਕ ਗਿਆ, ਪਰ ਕਰਤਾਰ ਜਿਹੜਾ ਏ ਵਾਹਿਗੁਰੂ ਹੈ, ਉਹ ਦਾਤਾਂ ਦਿੰਦਾ ਦਿੰਦਾ ਕਦੀ ਥੱਕਦਾ ਨਹੀਂ, ਕਦੀ ਅੱਕਦਾ ਨਹੀਂ, ਉਹਨੂੰ ਤੋਟ ਨਹੀਂ ਆਉਂਦੀ। ਦਾਨ ਤਾਂ ਉਸ ਵਸਤੂ ਦਾ ਹੁੰਦਾ ਏ ਜਿਹੜੀ ਆਪਣੀ ਹੋਵੇ।
ਤੇ ਇਸ ਦੇ ਉਲਟ ਜਦੋਂ ਗੁਰਬਾਣੀ ਗਿਆਨ ਦੇ ਰਾਹੀਂ ਸਮਝਾ ਰਹੀ ਹੈ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਟੋਟ ਨਾ ਆਵਈ ਅਗਣਤ ਭਰੇ ਭੰਡਾਰ। ਹੋਰ ਤਾਂ ਹੋਰ ਜਿਹੜਾ ਮਨੁੱਖ ਦੇ ਕੋਲ ਸਰੀਰ ਹੈ ਉਹ ਵੀ ਵਾਹਿਗੁਰੂ ਦਾ ਦਿੱਤਾ ਹੋਇਆ। ਫਿਰ ਇਹ ਮਨੁੱਖ ਭੁਲੇਖਾ ਕਿਵੇਂ ਖਾ ਸਕਦਾ ਹੈ ਕਿ ਮੈਂ ਦਾਤ ਦੇ ਰਿਹਾ, ਕਿਸੇ ਨੂੰ ਦਾਨ ਦੇ ਰਿਹਾ। ਸੋ ਸਾਧ ਸੰਗਤ ਜੀ, ਦਾਨੀ ਸੁਭਾਅ ਹੈ ਜਿਹੜਾ, ਉਹ ਵੀ ਉਸ ਮਾਲਕ ਦੀ ਦੇਣ ਹੈ। ਉਹਦੀ ਕਿਰਪਾ ਤੋਂ ਬਿਨਾਂ ਅਸੀਂ ਕਿਸੇ ਦੀ ਮਦਦ ਵੀ ਨਹੀਂ ਕਰ ਸਕਦੇ, ਇਹ ਪੱਕੀ ਚੀਜ਼ ਹੈ। ਕਿਉਂਕਿ ਸਾਧ ਸੰਗਤ ਜੀ, ਜੇ ਦਾਨ ਕਿਸੇ ਦੀ ਮਦਦ ਕਰਨ ਦੇ ਨਾਲ ਸਾਡੇ ਕੋਲ ਹਉਮੈ ਆ ਗਈ ਤੇ ਹਉਮੈ ਜਿਹੜੀ ਹੈ ਫਿਰ ਵੱਡੇ ਵੱਡੇ ਗੁਣਾਂ ਦਾ ਨਾਸ਼ ਕਰ ਦਿੰਦੀ ਹੈ, ਫਿਰ ਉਹ ਦਾਨ ਦਾਨ ਪ੍ਰਵਾਨ ਹੀ ਨਹੀਂ ਹੁੰਦਾ। ਆਖੈ ਮੰਗੇ ਦੇ ਦੇ ਦਾਤ ਕਰੇ ਦਾਤਾਰ। ਪਹਿਲੀ ਗੱਲ ਕਿ ਅਸੀਂ ਹਰ ਸਮੇਂ ਉਹਦੇ ਦਰ ਤੇ ਮੰਗਦੇ ਰਹਿੰਦੇ ਹਾਂ, ਮੰਗਤੇ ਹਾਂ ਪੱਕੇ। ਦੂਜਾ ਇਹ ਕਿ ਜੋ ਵੀ ਹੈ ਉਹ ਕਰਤੇ ਦਾ ਏ, ਫੇਰ ਕੇ ਆਗੇ ਰੱਖੀਏ ਜਿਤ ਦਿਸੇ ਦਰਬਾਰ। ਉਹ ਕਿਹੜੀ ਚੀਜ਼ ਹੈ ਜਿਹੜੀ ਅਸੀਂ ਉਹਨੂੰ ਭੇਟ ਕਰੀਏ ਜਿਸ ਤੋਂ ਅਸੀਂ ਉਸ ਕਰਤਾਰ ਦੇ ਦਰ ਤੇ ਪ੍ਰਵਾਨ ਹੋ ਜਾਈਏ। ਫਿਰ ਪਾਤਸ਼ਾਹ ਜੀ ਸਮਝਾਉਂਦੇ ਨੇ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਭਾਵ ਉਸ ਵਾਹਿਗੁਰੂ ਦੀ, ਕਰਤਾ ਪੁਰਖ ਦੀ ਜਿਹੜੀ ਹੈ ਸਿਫਤ ਸਲਾਹ ਕਰ, ਜਿਹਦੇ ਨਾਲ ਅਸੀਂ ਆਪਣੇ ਮਨੁੱਖਾ ਜਨਮ ਦੀ ਸੰਭਾਲ ਕਰਨੀ ਹੈ। ਅੰਮ੍ਰਿਤ ਵੇਲਾ ਸਾਂਭੀਏ, ਅੰਮ੍ਰਿਤ ਵੇਲਾ ਜਾਗ ਕੇ ਉਸ ਵਾਹਿਗੁਰੂ ਦੀ ਸਿਫਤ ਸਲਾਹ ਕਰੀਏ ਜਿਸ ਤੋਂ ਉਹ ਸਾਡੇ ਤੇ ਪ੍ਰਸੰਨ ਹੋ ਜਾਵੇ। ਇਹਦੇ ਲਈ ਫਿਰ ਸਾਨੂੰ ਕੀ ਕਰਨਾ ਪਵੇਗਾ? ਸਾਨੂੰ ਅੰਮ੍ਰਿਤ ਵੇਲਾ ਸਾਂਭਣਾ ਪਵੇਗਾ। ਸੇਵਾ ਭਾਵਨਾ ਵੀ ਉਹਦੀ ਕਿਰਪਾ ਦੇ ਸਦਕਾ ਆਉਂਦੀ, ਜਿਹਦੇ ਤੇ ਉਹ ਬਹੁਤਾ ਖੁਸ਼ ਹੁੰਦਾ ਹੈ ਨਾ, ਉਹਨੂੰ ਫਿਰ ਦੂਸਰਿਆਂ ਦੀ ਮਦਦ ਕਰਨ ਜੋਗਾ ਕਰ ਦਿੰਦਾ ਹੈ। ਵੇਖੋ ਹੁਣ ਜਿਹਦੇ ਜਿਹਦੇ ਕੋਲ ਆਪਣੇ ਕੋਲ ਕੁਛ ਹੈ ਨਹੀਂ, ਉਹ ਦੂਸਰੇ ਦੀ ਮਦਦ ਕੀ ਕਰੇਗਾ? ਹੁਣ ਜੇ ਅਸੀਂ ਸੇਵਾ ਭਾਵਨਾ ਮਾਲਕ ਉਹਨੂੰ ਦਿੰਦਾ ਹੈ, ਕਿਉਂਕਿ ਜਿਹੜਾ ਸੇਵਾ ਭਾਵਨਾ ਚਾਹੁੰਦਾ ਹੋਵੇ ਕਿ ਮੇਰੇ ਕੋਲ ਕੁਛ ਹੋਵੇ, ਸਾਧ ਸੰਗਤ 'ਚ ਫਿਰ ਪਰਮਾਤਮਾ ਉਹਦਾ ਦਰ ਖੁਸ਼ੀਆਂ ਦੇ ਨਾਲ ਭਰ ਦਿੰਦਾ ਹੈ, ਉਹਦੇ ਕੋਲ ਸੇਵਾ ਭਾਵਨਾ ਦੇ ਦਿੰਦਾ ਉਹਨੂੰ। ਸੋ ਭੂਖੇ ਦਾਨ ਨਾ ਦੀਨਾ, ਪਾਤਸ਼ਾਹ ਜੀ ਸਮਝਾਉਂਦੇ ਨੇ ਸਭਨਾ ਕੋ ਕਰ ਦਾਨ ਜਾਂ ਫਿਰ ਸਭਨਾ ਕੋ ਦਾਨ। ਗੁਰਬਾਣੀ ਸਮਝਾਉਂਦੀ ਹੈ ਬਾਰ-ਬਾਰ, ਜਦੋਂ ਮਨੁੱਖ ਦੇ ਅੰਦਰ ਜਿਹ ਪ੍ਰਾਣੀ ਹਉਮੈ ਤਜੀ ਜਾਂ ਕਰਤਾ ਰਾਮ ਪਛਾਣ ਵਾਲੀ ਅਵਸਥਾ ਆ ਜਾਂਦੀ ਹੈ ਨਾ ਕਿਸੇ ਮਨੁੱਖ ਦੇ। ਸੋ ਅਸੀਂ ਹਮੇਸ਼ਾ ਉਸ ਮਾਲਕ ਦੇ ਭਿਖਾਰੀ ਹਾਂ, ਅਸੀਂ ਹਮੇਸ਼ਾ ਉਹਦੇ ਕੋਲ ਦਾਤਾਂ ਲੈਂਦੇ ਹਾਂ। ਤੇ ਜੇ ਪਾਲ ਪਾਤਸ਼ਾਹ ਜੀ ਸਾਨੂੰ ਦਾਤਾਂ ਦੇ ਦਿੰਦੇ ਨੇ ਨਾ, ਫਿਰ ਸਾਧ ਸੰਗਤ ਜੀ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਜੇ ਅਸੀਂ ਕਿਸੇ ਦੀ ਮਦਦ ਕਰਦੇ ਹਾਂ ਤੇ ਪਾਤਸ਼ਾਹ ਜੀ ਫਿਰ ਸਾਡੇ ਘਰ ਵਿੱਚ ਕਿਸੇ ਵੀ ਤਰੀਕੇ ਦੀ ਘਾਟ ਨਹੀਂ ਆਉਣ ਦਿੰਦੇ, ਥੋੜ ਨਹੀਂ ਆਉਣ ਦਿੰਦੇ, ਕੋਈ ਵੀ ਕਾਰਜ ਸਾਡਾ ਅੜਿਆ ਨਹੀਂ ਰਹਿਣ ਦਿੰਦੇ। ਸੋ ਇਤਿਹਾਸ ਦੇ ਵਿੱਚ ਅਸੀਂ ਸਾਖੀਆਂ ਸਰਵਣ ਕਰਦੇ ਹਾਂ, ਪੜ੍ਹਦੇ ਹਾਂ ਪੁਰਾਤਨ ਗੁਰਸਿੱਖਾਂ ਦੀਆਂ ਵੀ ਕੈਸੇ ਗੁਰਸਿੱਖ ਸਨ, ਕਿੰਨਾ ਪ੍ਰੇਮ ਕਰਦੇ ਸਨ, ਬਾਣੀ ਪੜ੍ਹਦੇ ਸਨ ਤੇ ਬਾਣੀ ਪੜ੍ਹਦਿਆਂ ਫਿਰ ਉਹ ਟਾਈਮ ਨਹੀਂ ਸੀ ਦੇਖਦੇ, ਸੇਵਾ ਕਰਦੇ ਸੀ ਫਿਰ ਉਹ ਆਪਣਾ ਘਰ ਨਹੀਂ ਸੀ ਦੇਖਦੇ, ਘਰ ਤੱਕ ਲੁਟਾ ਦਿੰਦੇ ਸੀ ਗੁਰੂ ਕੀ ਸੇਵਾ ਤੋਂ। ਅੱਜ ਸਾਡੇ ਵਰਗੇ ਵੀ ਨੇ, ਘਰ ਦੇ ਵਿੱਚ ਬਹੁਤ ਪੈਸਾ ਹੋਏਗਾ, ਮਾਲਾ ਮਾਲ ਹੋਵਾਂਗੇ, ਪਰ ਸੇਵਾ ਭਾਵਨਾ ਨਹੀਂ। ਸੋ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਭਾਈ ਕੇਦਾਰਾ ਜੀ ਦਾ।
ਹੁਣ ਭਾਈ ਕੇਦਾਰਾ ਜੀ ਦੇ ਪਿਤਾ ਬੜੇ ਧਨਵਾਨ ਸਨ। ਬਹੁਤ ਸਾਰਾ ਧਨ ਪਦਾਰਥ ਇਕੱਠਾ ਕਰਕੇ ਇੱਕ ਦਿਨ ਪਰਲੋਕ ਸਿਧਾਰ ਜਾਂਦੇ ਨੇ। ਭਾਈ ਕੇਦਾਰੇ ਹੁਣੀ ਛੇ ਭਰਾ ਸੀ, ਪੰਜ ਵੱਡੇ ਸਨ, ਭਾਈ ਕੇਦਾਰਾ ਜੀ ਸਭ ਤੋਂ ਛੋਟੇ ਸਨ। ਹੁਣ ਜਿਹੜੇ ਵੱਡੇ ਭਰਾ ਸਨ, ਪੰਜੇ ਭਰਾ, ਉਹ ਵਿਕਾਰਾਂ ਵਿੱਚ ਫਸੇ, ਸਾਰਾ ਕਾਰ ਵਿਹਾਰ ਤਿਆਗ ਕੇ ਮੰਜੇ ਤੇ ਬੈਠ ਗਏ। ਮੰਜੇ ਤੇ ਹੀ ਵਿਸ਼ਿਆਂ ਨੂੰ ਭੋਗਣ ਲੱਗੇ। ਸਾਰੇ ਭਰਾ ਮਸਤ ਹੋ ਗਏ। ਜਿੰਨਾ ਵੀ ਧਨ ਪਿਤਾ ਨੇ ਕਮਾਇਆ ਸੀ, ਸਾਰੇ ਧਨ ਨੂੰ ਵੇਸਵਾਵਾਂ ਤੇ ਦਾਰੂ ਦੇ ਰੋੜਨਾ ਸ਼ੁਰੂ ਕਰ ਦਿੱਤਾ।
क्या बात है!
ਸੋ ਇਸ ਤਰ੍ਹਾਂ ਇਹਨਾਂ ਨੇ ਸਾਰਾ ਜਿਹੜਾ ਸੀ ਪਿਤਾ ਦੀ ਮਿਹਨਤ ਦਾ ਕਮਾਇਆ ਹੋਇਆ ਧਨ ਲੁਟਾ ਦਿੱਤਾ। ਜੋੜਿਆ ਧਨ ਇਸ ਤਰ੍ਹਾਂ ਤਿਲਕਿਆ ਜਿਉਂ ਸਾਬਣ ਦੀ ਇੱਕ ਗਾਚੀ ਹੁੰਦੀ ਹੈ ਨਾ, ਤਿਲਕ ਜਾਂਦੀ ਹੈ, ਉਦਾਂ ਤਿਲਕਿਆ ਸਾਰਾ ਧਨ। ਤਨ ਵੀ ਰੋਗੀ ਹੋਇਆ, ਮਨ ਸੋਗੀ ਹੋ ਗਿਆ, ਜਿਹੜੀ ਕਾਇਆ ਸੀ ਫਿੱਟ ਗਈ, ਚਾਰੇ ਪਾਸਿਓਂ ਦੁੱਖਾਂ ਨਾਲ ਘਿਰ ਗਏ। ਇੱਕ ਦਿਨ ਅਜਿਹਾ ਆਇਆ ਕਿ ਰੋਟੀ ਤੋਂ ਵੀ ਇਹ ਮਤਲਬ ਆਤੁਰ ਹੋ ਗਏ, ਰੋਟੀ ਨੂੰ ਤਰਸਣ ਲੱਗੇ ਕੋਈ ਰੋਟੀ ਦੇਵੇ, ਕਿਉਂਕਿ ਜ਼ਮੀਨ ਜਾਇਦਾਦ ਤੇ ਸਾਰੀ ਵਿਕ ਗਈ ਸੀ, ਜੇਬਾਂ ਖਾਲੀ ਹੋ ਗਈਆਂ ਸੀ। ਹੁਣ ਕੁਰਬਲ ਕੁਰਬਲ ਮੱਚ ਗਈ। ਘਰ ਦੇ ਬਾਲਕ ਰੋਣ ਲੱਗੇ, ਵਹੁਟੀਆਂ ਵੀ ਮਿਹਣੇ ਮਾਰਨ ਲੱਗੀਆਂ, ਰਿਸ਼ਤੇਦਾਰਾਂ ਨੇ ਵੀ ਕਿਨਾਰਾ ਕਰ ਲਿਆ। ਸਾਧ ਸੰਗਤ, ਸੋ ਸਾਰੇ ਜਿਹੜੇ ਮਿੱਤਰ ਸੀ ਵੈਰੀ ਬਣ ਗਏ। ਹੁਣ ਕੋਈ ਨੇੜੇ ਨਹੀਂ ਢੁੱਕਦਾ, ਸਾਰਿਆਂ ਨੇ ਪਿੱਠ ਦਿਖਾਤੀ, ਕੋਈ ਸਾਰ ਨਹੀਂ ਲੈਂਦਾ, ਨਾ ਹੀ ਕੋਈ ਦਿਲਾਸਾ ਦੇਣ ਵਾਲਾ ਰਿਹਾ।
क्या बात है!
ਇਹ ਹਾਲ ਦੇਖ ਕੇਦਾਰਾ ਬਹੁਤ ਘਬਰਾਇਆ। ਭਾਵੇਂ ਸਭ ਤੋਂ ਛੋਟਾ ਸੀ ਪਰ ਸੂਝਵਾਨ ਸੀ, ਕੁੱਲ ਦਾ ਤਾਰਨਹਾਰਾ ਸੀ। ਉਹਨੇ ਆਪਣੇ ਪਿਤਾ ਵੱਲੋਂ ਮਿਲਿਆ ਮਾਲ ਧਨ ਸੀ ਜਿਹੜਾ ਗਵਾਇਆ ਨਹੀਂ, ਉਸ ਧਨ ਨਾਲ ਕੰਮਕਾਰ ਚਲਾ ਰੱਖਿਆ ਸੀ। ਪਰ ਭਰਾਵਾਂ ਦੀ ਦਸ਼ਾ ਦੇਖ ਕੇ ਬਹੁਤ ਘਬਰਾਉਂਦਾ ਕਿ ਕਿਧਰੇ ਮੇਰੇ ਨਾਲ ਵੀ ਇੰਜ ਨਾ ਹੋ ਜਾਵੇ। ਸੰਸਾਰ ਦੇ ਵਿੱਚ ਮੋਹ ਮਾਇਆ ਦੀ ਜਿਹੜੀ ਅੱਗ ਬਲ ਰਹੀ ਸੀ ਨਾ, ਲੋਕ ਜਿਹੜੇ ਸੀ ਵਿਸ਼ਿਆਂ ਵਿੱਚ ਲੱਗੇ ਹੋਏ ਸੀ, ਉਹਨਾਂ ਵਿੱਚ ਕੋਈ ਵੀ ਚੰਗਿਆਈ ਦੀ ਚਿੰਗਾਰੀ ਬਾਕੀ ਨਹੀਂ ਸੀ। ਕੇਦਾਰਾ ਡਰਦਾ ਸੀ ਕਿਧਰੇ ਮੇਰੇ ਉੱਤੇ ਵੀ ਨਾ ਇਹੋ ਜਿਹੇ ਦਿਨ ਨਾ ਆ ਜਾਣ ਕਿ ਮੈਂ ਵੀ ਵਿਸ਼ਿਆਂ ਦੇ ਵਿੱਚ ਗੁਲਤਾਨ ਹੋ ਜਾਵਾਂ ਤੇ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਲਾਂ, ਰੋਗਾਂ ਨਾਲ ਭਰ ਜਾਵਾਂ, ਸੋਗਾਂ ਨਾਲ ਭਰ ਜਾਵਾਂ। ਬੜਾ ਘਬਰਾਉਂਦਾ ਸੀ। ਇਹ ਸੋਚ ਸੋਚ ਉਹਦਾ ਦਿਲ ਕੰਬੀ ਜਾਂਦਾ, ਮਨ ਬਹਿੰਦਾ ਜਾਂਦਾ ਸੀ।
क्या बात है!
ਹਮੇਸ਼ਾ ਇਹ ਵਿਚਾਰ ਚੱਲਦੇ ਰਹਿੰਦੇ, ਹਮੇਸ਼ਾ ਸੋਚਦਾ ਰਹਿੰਦਾ ਕਿ ਕਿਸ ਤਰ੍ਹਾਂ ਹੋਵੇ ਮੈਨੂੰ ਕਦੇ ਤੱਤੀ ਵਾ ਨਾ ਲੱਗੇ ਜਦ ਤੱਕ ਮੈਂ ਜੀਵਾਂ। ਸੋਚੀ ਜਾਂਦਾ ਹੈ। ਇਹ ਸੋਚਦਾ ਹੋਇਆ ਉਦਾਸ ਹੋ ਜਾਂਦਾ ਕਿ ਮੈਨੂੰ ਕੋਈ ਤਾਂ ਰਾਹ ਦੱਸੇ ਕਿ ਮੈਂ ਕਿਸ ਤਰ੍ਹਾਂ ਸੁਖੀ ਹੋਵਾਂ। ਪਰ ਜਿੱਧਰ ਵੀ ਦੇਖਦਾ ਸਾਰੇ ਪਾਸੇ ਕੂੜ ਦਾ ਹੀ ਪਸਾਰਾ ਇਹਨੂੰ ਨਜ਼ਰ ਆਵੇ। ਰਾਹ ਦੱਸਣ ਵਾਲੇ ਵੀ ਪੁੱਠੇ ਰਾਹ ਪਏ ਨਜ਼ਰ ਆਉਣ। ਘਰ ਘਰ ਵਿੱਚ ਕਾਮ ਦੀ ਅੱਗ ਬਲੇ। ਕੇਦਾਰਾ ਭਾਲ ਭਾਲ ਕੇ ਥੱਕ ਗਿਆ, ਪਰ ਉਹਨੂੰ ਕਿਧਰੇ ਵੀ ਸ਼ਾਂਤੀ ਨਹੀਂ ਮਿਲੀ। ਇੱਕ ਦਿਨ ਉਸਨੇ ਸੁਣਿਆ ਕਿ ਉਸਦਾ ਇੱਕ ਬਚਪਨ ਦਾ ਸਾਥੀ ਮਰ ਗਿਆ ਏ, ਜਿਹੜਾ ਕਿ ਗੁਰੂ ਅੰਗਦ ਦੇਵ ਜੀ ਦਾ ਸਿੱਖ ਸੀ, ਜਿਹੜਾ ਕਿ ਕਾਮ ਕ੍ਰੋਧ ਨੂੰ ਜਿੱਤ ਕੇ ਉਪਕਾਰੀ ਹੋਇਆ ਸੀ ਤੇ ਭਜਨ ਦੇ ਨਾਲ ਉਹਦੇ ਸਾਰੇ ਦੁੱਖ ਮੁੱਕ ਚੁੱਕੇ ਸੀ।
क्या बात है!
ਪਾਤਸ਼ਾਹ ਨੇ ਸਾਰੇ ਦੁੱਖਾਂ ਦਾ ਖਾਤਮਾ ਕਰਤਾ ਸੀ। ਸੋ ਉਹਦੇ ਮਰਨ ਦਾ ਕਾਰਨ ਪਤਾ ਲੱਗਾ ਕਿ ਜਿਹੜੀ ਸ਼ਹਿਰ ਸ਼ਹਿਰ ਦੀ ਬੇਗਮ ਸੀ ਨਾ, ਉਹ ਵਿਧਵਾ ਸੀ। ਉਹਨੇ ਕੇਦਾਰੇ ਦੇ ਦੋਸਤ ਨੂੰ ਆਪਣੇ ਕੋਲ ਬੁਲਾਇਆ, ਮੰਦੀ ਨਿਗਾਹ ਨਾਲ ਉਹਨੂੰ ਆਪਣੇ ਨਾਲ ਕੁਕਰਮ ਕਰਨ ਨੂੰ ਉਕਸਾਇਆ, ਪਰ ਜਿਹੜਾ ਗੁਰੂ ਕਾ ਸਿੱਖ ਸੀ ਉਹਨੇ ਨਾਂਹ ਕਰ ਦਿੱਤੀ। ਬੇਗਮ ਨੇ ਕਈ ਲਾਲਚ ਦਿੱਤੇ, ਹੱਥ ਪੈਰ ਜੋੜੇ, ਕਾਫੀ ਮਿੰਨਤਾਂ ਤਰਲੇ ਕੀਤੇ, ਪਰ ਸਿੱਖ ਆਪਣੇ ਧਰਮ ਤੋਂ ਡੋਲਿਆ ਨਾ। ਅਖੀਰ ਗੁੱਸੇ ਵਿੱਚ ਆਈ ਬੇਗਮ ਨੇ ਧੋਖੇ ਨਾਲ ਉਹਦਾ ਕਤਲ ਕਰਵਾ ਦਿੱਤਾ। ਕੇਦਾਰੇ ਨੂੰ ਜਦੋਂ ਪਤਾ ਲੱਗਾ ਕਿ ਉਹਦਾ ਦੋਸਤ ਸੁਲੱਖਣੀ ਮੌਤ ਮਰਿਆ ਏ, ਮੌਤ ਤੋਂ ਬੇਦਾਗ ਹੋ ਗਿਆ। ਇਹ ਸੁਣ ਕੇ ਭਾਈ ਕੇਦਾਰਾ ਬਹੁਤ ਪਛਤਾਇਆ ਕਿ ਇਤਨੇ ਉੱਚੇ ਜੀਵਨ ਵਾਲਾ ਇੱਕ ਸਿੱਖ ਮੇਰੇ ਪਾਸ ਹੀ ਰਹਿੰਦਾ ਸੀ, ਪਰ ਮੈਨੂੰ ਉਹਦਾ ਪਤਾ ਵੀ ਨਾ ਲੱਗਾ। ਇਸ ਤਰ੍ਹਾਂ ਭਾਈ ਕੇਦਾਰਾ ਬਹੁਤ ਵੈਰਾਗੀ ਹੋਇਆ। ਉਸਨੇ ਉਸ ਸਿੱਖ ਦੀ ਪਤਨੀ ਤੋਂ ਗੁਰੂ ਅੰਗਦ ਦੇਵ ਜੀ ਦਾ ਪਤਾ ਲਗਾਇਆ। ਪਤਾ ਲੱਗਾ ਉਹਨੂੰ ਕਿ ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਰਹਿੰਦੇ ਨੇ। ਸੋ ਉਸ ਦਾ ਸ਼ੁਕਰਾਨਾ ਕਰ ਭਾਈ ਕੇਦਾਰਾ ਖਡੂਰ ਸਾਹਿਬ ਵੱਲ ਨੂੰ ਤੁਰ ਪਿਆ। ਖਡੂਰ ਸਾਹਿਬ ਪਹੁੰਚ ਕੇ ਦੇਖਿਆ ਕਿ ਦੀਵਾਨ ਲੱਗਾ ਹੋਇਆ ਏ। ਗੁਰੂ ਸਾਹਿਬ ਦੀਵਾਨ ਵਿੱਚ ਸਜੇ ਹੋਏ ਨੇ, ਉੱਤਮ ਜੋਤ ਜਗ ਦੀ ਪ੍ਰਕਾਸ਼ ਕਰ ਰਹੀ ਹੈ। ਗੁਰੂ ਨੂੰ ਦੇਖ ਕੇ ਮਨ ਤਨ ਸ਼ੀਤਲ ਠੰਡਾ ਹੋ ਗਿਆ। ਗੁਰੂ ਸਾਹਿਬ ਦੇ ਚਰਨੀਂ ਡਿੱਗਾ, ਦਿਲੋਂ ਦੁਹਾਈ ਪਾਈ ਕਿ ਮੈਨੂੰ ਰੱਖ ਲਓ ਪਾਤਸ਼ਾਹ ਜੀ, ਮੈਨੂੰ ਬਖਸ਼ ਲਓ। ਗੁਰੂ ਸਾਹਿਬ ਨੇ ਫਰਮਾਇਆ ਕਿ ਜੇ ਜੰਗਲ ਨੂੰ ਅੱਗ ਲੱਗੀ ਹੋਵੇ ਨਾ, ਤਾਂ ਹਿਰਨ ਕਿਸ ਤਰ੍ਹਾਂ ਬਚੇ? ਭਾਈ ਕੇਦਾਰੇ ਨੇ ਕਿਹਾ, ਗੁਰੂ ਜੀ ਮੈਂ ਤੇ ਭਾਰਾ ਮੂਰਖ ਹਾਂ, ਮੈਂ ਨਹੀਂ ਜਾਣਦਾ, ਆਪ ਜੀ ਕਿਰਪਾ ਕਰੋ। ਤਾਂ ਗੁਰੂ ਸਾਹਿਬ ਨੇ ਫਰਮਾਇਆ ਕਿ ਬੰਨ ਤੋਂ ਨੱਸ ਕੇ ਜੇ ਹਿਰਨ ਦਰਿਆ ਵਿੱਚ ਛਾਲ ਮਾਰ ਦੇਵੇ ਨਾ, ਤੇ ਅੱਗ ਦੀ ਸੇਕ ਤੋਂ ਬਚ ਸਕਦਾ ਹੈ। ਇਸੇ ਤਰ੍ਹਾਂ ਇਸ ਜਗਤ ਅਗਨੀ ਜੋ ਬਲ ਰਹੀ ਹੈ, ਇਸ ਅੱਗ ਤੋਂ ਹੀ ਉਹ ਬਚ ਸਕਦਾ ਜੋ ਸਤ ਸੰਗਤ ਰੂਪੀ ਨਦੀ ਵਿੱਚ ਰਹਿੰਦਾ ਹੈ। ਇਹ ਸੁਣ ਕੇ ਭਾਈ ਕੇਦਾਰੇ ਨੇ ਕਿਹਾ ਕਿ ਇਹ ਮੋਹ ਮਾਇਆ ਦੇ ਸੰਸਾਰ ਚੋਂ ਮੈਨੂੰ ਆਪ ਹੀ ਕੱਢੋ ਤੇ ਮੇਰੇ ਇਸ ਤਪਦੇ ਹੋਏ ਮਨ ਨੂੰ ਆਪ ਹੀ ਸੰਗਤ ਰੂਪੀ ਨਦੀ ਵਿੱਚ ਗੱਡ ਦੇਵੋ। ਇਹ ਸੁਣ ਕੇ ਗੁਰੂ ਸਾਹਿਬ ਪ੍ਰਸੰਨ ਹੋਏ, ਖਿੰਨ ਵਿੱਚ ਬਖਸ਼ ਲਿਆ ਤੇ ਸਤ ਸੰਗਤ ਵਿੱਚ ਉਹਦੇ ਤਪਦੇ ਹੋਏ ਹਿਰਦੇ ਨੂੰ ਠਾਰ ਦਿੱਤਾ। ਭਾਈ ਕੇਦਾਰਾ ਗੁਰੂ ਸਾਹਿਬ ਕੋਲ ਰਹਿ ਕੇ ਸੇਵਾ ਕਰਨ ਲੱਗਾ। ਦੋ ਸਾਲ ਗੁਰੂ ਸਾਹਿਬ ਨੇ ਆਗਿਆ ਕੀਤੀ ਕਿ ਭਾਈ ਤੁਸੀਂ ਆਪਣੇ ਘਰ ਜਾਵੋ, ਆਪਣੇ ਨਗਰ ਵਿੱਚ ਸਿੱਖੀ ਦਾ ਪ੍ਰਚਾਰ ਕਰੋ। ਇਹ ਗੁਰੂ ਸਾਹਿਬ ਨੇ ਹੁਕਮ ਕੀਤਾ ਤੇ ਭਾਈ ਕੇਦਾਰਾ ਜੀ ਗੁਰੂ ਸਾਹਿਬ ਤੋਂ ਆਗਿਆ ਲੈ ਕੇ ਆਪਣੇ ਨਗਰ ਵਿੱਚ ਆ ਜਾਂਦੇ ਨੇ। ਸਭ ਤੋਂ ਪਹਿਲਾਂ ਆਪਣੇ ਭਰਾਵਾਂ ਨੂੰ ਨਰਕ ਤੋਂ ਕੱਢਿਆ। ਦੇਖੋ ਸਾਧ ਸੰਗਤ ਜੀ, ਇਹ ਹੁੰਦੀ ਹੈ ਗੁਰੂ ਕੀ ਸਿੱਖੀ। ਸੋ ਉਹਨਾਂ ਦੀ ਧਨ ਨਾਲ ਸੇਵਾ ਕੀਤੀ, ਰੋਗ ਸੋਗ ਨਾਮ ਦੇ ਜੋ ਪ੍ਰਤਾਪ ਦੇ ਨਾਲ ਮਿਟਾ ਦਿੱਤੇ, ਉਹਨਾਂ ਦੇ ਰੋਗ ਤੇ ਸੋਗ ਦੋਨਾਂ ਨੂੰ ਨਾਮ ਦੇ ਪ੍ਰਤਾਪ ਦੇ ਨਾਲ ਮਿਟਾ ਦਿੱਤਾ। ਇਸ ਤਰ੍ਹਾਂ ਭਾਈ ਕੇਦਾਰੇ ਨੇ ਸਾਰੇ ਨਗਰ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ ਤੇ ਸੰਗਤ ਨੂੰ ਦੱਸਿਆ ਕਿ ਕਿਸ ਤਰ੍ਹਾਂ ਅਗਨ ਸਾਗਰ ਵਿੱਚ ਸਤ ਸੰਗਤ ਦੀ ਟੇਕ ਲੈ ਕੇ ਪਾਰ ਹੋਣਾ ਹੈ।
ਮਨ ਮਾਰੇ ਹੈ ਆਪ ਨੂੰ ਦੇ ਧੋਖੇ ਆਪੇ, ਦਾਉ ਨਾ ਖਾਵੇ ਇਸ ਦਾ ਦਾਨਾ ਸਿਆਪੈ। ਸੋ ਇਹ ਗੁਰੂ ਦੀ ਕਿਰਪਾ ਦੇ ਨਾਲ ਇਸ ਅਗਣ ਰੂਪ ਜਿਹੜਾ ਸੰਸਾਰ ਹੈ, ਇਹਦੇ ਤੋਂ ਬਚਿਆ ਜਾ ਸਕਦਾ ਹੈ। ਸੋ ਸੇਵਾ ਤੇ ਸਿਮਰਨ ਦੋਨਾਂ ਤੋਂ ਬਿਨਾਂ ਗੱਲ ਨਹੀਂ ਬਣਨੀ। ਹੁਣ ਪਾਤਸ਼ਾਹ ਨੇ ਭਾਈ ਕਦਾਰੇ ਨੂੰ ਆਪਣੇ ਕੋਲ ਰੱਖ ਕੇ ਸੇਵਾ ਕਰਵਾਈ, ਸੇਵਾ ਬਖਸ਼ੀ। ਹੁਣ ਸੇਵਾ ਦੇ ਨਾਲ ਪਹਿਲਾਂ ਨਾਮ ਬਖਸ਼ਿਆ, ਨਾਮ ਦੇ ਨਾਲ ਹਿਰਦਾ ਠੰਡਾ ਠਾਰ ਹੋ ਗਿਆ। ਹੁਣ ਸੇਵਾ ਦੇ ਨਾਲ ਹਿਰਦਾ ਤਿਆਰ ਕੀਤਾ ਤੇ ਸੋਝੀ ਆ ਗਈ ਕਿ ਮੈਂ ਦੂਸਰਿਆਂ ਦੀ ਮਦਦ ਕਰਨੀ ਹੈ। ਵੇਖੋ ਗੁਰੂ ਕਿਵੇਂ ਬਖਸ਼ਦਾ ਹੈ, ਕਿਵੇਂ ਗੁਣਾਂ ਦੇ ਨਾਲ ਭਰ ਦਿੰਦਾ ਹੈ। ਸ਼ਰਤ ਇਹੀ ਹੈ ਕਿ ਗੁਰੂ ਦੇ ਕੋਲ ਕੋਈ ਭਾਵਨਾ ਦੇ ਨਾਲ ਜਾਵੇ। ਗੁਰੂ ਤੇ ਬਖਸ਼ਣ ਨੂੰ ਤਿਆਰ ਹੈ, ਸਾਡੇ ਝੁਕਣ ਵਿੱਚ ਦੇਰੀ ਹੈ ਉਹਦੇ ਬਖਸ਼ਣ ਵਿੱਚ।
क्या बात है।